ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਧਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੈ ਫਿਰ ਗੁਰਬਾਸ ਨਾ ਪਰਿਆ ਰੇ। ਧੰਨ ਸਤਿਗੁਰ ਸਾਹਿਬ ਜੀਓ। ਸੂਹੀ ਮਹਿਲਾ ਪੰਜਵਾਂ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੈ ਕਰਨੇ ਹਾਰਾ। ਚਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਿਹਾਰਾ। ਮੇਰੇ RAM ਰਾਏ ਜਿਉ ਰਖੀਐ ਤਿਉ ਰਹੀਐ, ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ। ਰਹਾਉ। ਮੇਰੇ RAM ਰਾਏ ਜਿਉ ਰਖੀਐ ਤਿਉ ਰਹੀਐ, ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਈਐ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ, ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੁਹਾਡਾ ਕੋਟਨ ਕੋਟ ਸ਼ੁਕਰਾਨਾ ਆ ਗੁਰੂ ਪਾਤਸ਼ਾਹ ਜੀ। ਤੁਸੀਂ ਸੰਗਤ 'ਚ ਬਿਠਾ ਕੇ ਆਪਣਾ ਪਿਆਰਾ ਨਾਮ ਜਪਾਉਂਦੇ ਹੋ ਤੇ ਹੁਣ ਆਪਣੀ ਪਵਿੱਤਰ ਬਾਣੀ ਦੀ ਵਿਚਾਰ ਬਖਸ਼ਣ ਜਾ ਰਹੇ ਹੋ। ਕਿਰਪਾ ਕਰਿਓ, ਆਪ ਆਪਣੇ ਪੁੱਤਰ ਦੇ ਸੀਸ ਤੇ ਹੱਥ ਰੱਖ ਕੇ ਆਪਣੀ ਪਵਿੱਤਰ ਬਾਣੀ ਦੀ ਵਿਚਾਰ ਕਰਾਉਣੀ, ਗੁਰਬਾਣੀ ਵਰਗਾ ਸਾਡਾ ਜੀਵਨ ਬਣਾਉਣਾ, ਪੜ੍ਹੀ ਸੁਣੀ ਬਾਣੀ ਸਾਡੇ ਹਿਰਦਿਆਂ 'ਚ ਦ੍ਰਿੜ ਕਰਾਉਣੀ ਗੁਰੂ ਪਾਤਸ਼ਾਹ। ਅੱਜ ਦਾ ਜੋ ਸ਼ਬਦ ਆ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ 749 ਤੇ ਸੁਭਾਇਮਾਨ ਆ ਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਦੇ ਪਵਿੱਤਰ ਮੁਖ ਤੋਂ ਉਚਾਰਿਤ ਆ ਤੇ ਰਾਗ ਸੂਹੀ ਵਿੱਚ ਦਰਜ ਆ।
ਅੱਜ ਦੇ ਪਹਿਲਾਂ ਤਾਂ ਗੁਰੂ ਪਾਤਸ਼ਾਹ ਦਾ ਬਹੁਤ ਸ਼ੁਕਰਾਨਾ ਆ ਕਿ ਸੰਗਤ 'ਚ ਬਿਠਾ ਕੇ ਨਾਮ ਜਪਾਉਂਦੇ ਆ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਸ਼ੁਕਰਾਨਾ ਆ ਇੰਨੇ ਚੰਗੇ ਲੇਖ ਲਿਖਣ ਲਈ, ਸਾਨੂੰ ਇਹ ਅਨਮੋਲ ਅਨਮੋਲ ਘੜੀਆਂ ਬਖਸ਼ਣ ਲਈ, ਜਿਨ੍ਹਾਂ ਦਾ ਕੋਈ ਮੁੱਲ ਹੀ ਹੈ ਨਹੀਂ। ਇਦੋਂ ਵੱਡੀ ਚੰਗੀ ਕਿਸਮਤ ਕੀ ਹੋ ਸਕਦੀ ਹੈ, ਸਾਨੂੰ ਸੰਗਤ 'ਚ ਬਿਠਾ ਕੇ ਨਾਮ ਜਪਾ ਲੈਂਦੇ ਆ, ਤਰਸ ਕਰ ਲੈਂਦੇ ਆ ਸਾਡੇ ਮਾਇਆਵੀ ਜੀਵਾਂ 'ਤੇ। ਬਹੁਤ ਸ਼ੁਕਰਾਨਾ ਆ ਗੁਰੂ ਪਾਤਸ਼ਾਹ ਦਾ। ਅੱਜ ਦੇ ਸ਼ਬਦ 'ਚ ਗੁਰੂ ਪਾਤਸ਼ਾਹ ਨੇ ਆਪਣੇ ਭੁਲੇਖੇ ਹੀ ਕੱਢਣੇ ਆ। ਭਰਮ ਕੇ ਪਰਦੇ ਸਤਿਗੁਰ ਖੋਲੇ, ਕਿ ਆਪਾਂ ਨੂੰ ਕਈ ਵਾਰ ਵਹਿਮ ਹੋ ਜਾਂਦਾ ਕਿ ਇੱਥੇ ਆਪਾਂ ਸਿਰਫ ਦੁਨਿਆਵੀ ਕੰਮਾਂ ਨੂੰ ਆਪਣਾ ਏਮ ਸਮਝ ਲੈਂਦੇ ਹਾਂ, ਮੋਟਿਵ, ਗੋਲ, ਕਿ ਆਪਾਂ ਇੱਥੇ ਇਹੀ ਕਰਨ ਆਏ ਹਾਂ। ਪਰ ਅਸਲ 'ਚ ਆਪਣਾ ਜੋ ਇਹ ਮਨੁੱਖਾ ਜਨਮ, ਇਹਦਾ ਮਨੋਰਥ ਹੈ ਗੁਰੂ ਪਾਤਸ਼ਾਹ ਨੂੰ ਮਿਲਣ ਦਾ। ਤੇ ਗੁਰੂ ਪਾਤਸ਼ਾਹ ਨੇ ਸ਼ਬਦ 'ਚ ਅੱਜ ਦੇ ਇਹੀ ਸਮਝਾਉਣਾ ਆ ਕਿ ਕਿੱਦਾਂ ਗੁਰੂ ਪਾਤਸ਼ਾਹ ਵਰਗਾ ਬਣਿਆ ਜਾ ਸਕਦਾ ਹੈ ਤੇ ਕਿੱਦਾਂ ਉਹਨਾਂ ਨੂੰ ਮਿਲਿਆ ਜਾ ਸਕਦਾ ਹੈ, ਕਿੱਦਾਂ ਜਿਹੜਾ ਇਹ ਸਾਡਾ ਅਸਲੀ ਮਨੋਰਥ ਹੈ ਮਨੁੱਖਾ ਜਨਮ ਦਾ, ਕਿੱਦਾਂ ਸਫਲਾ ਹੋ ਸਕਦਾ ਹੈ। ਰਹਾਉ ਦੇ ਬੰਦ 'ਚ ਗੁਰੂ ਪਾਤਸ਼ਾਹ ਕਹਿੰਦੇ ਨੇ, ਮੇਰੇ RAM ਰਾਏ ਜਿਉ ਰੱਖੈ ਤਿਉ ਰਹੀਐ। ਸਭ ਤੋਂ ਪਹਿਲੀ ਗੱਲ ਗੁਰੂ ਸਾਹਿਬ ਨੇ ਰਜ਼ਾ ਦੀ ਕੀਤੀ ਆ, ਹੁਕਮ ਦੀ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਕਿ ਜਿਵੇਂ ਗੁਰੂ ਸਾਹਿਬ ਆਪਾਂ ਨੂੰ ਰੱਖਦੇ ਆ ਨਾ, ਆਪਾਂ ਉੱਦਾਂ ਹੀ ਰਹਿੰਦੇ ਆ। ਗੁਰੂ ਸਾਹਿਬ ਦੇ ਹੁਕਮ ਤੋਂ ਕੁਛ ਵੀ ਬਾਹਰੇ ਨਹੀਂ ਆ। ਜੋ ਵੀ ਭਾਵੇਂ ਆਤਮਿਕ ਪੱਖ ਦੀ ਆ, ਚਾਹੇ ਦੁਨਿਆਵੀ ਪੱਖ ਦੀ ਗੱਲ ਆ, ਜੇ ਆਪਾਂ ਸਿਮਰਨ ਕਰਦੇ ਆ ਆਪਣੇ ਤੇ ਬਖਸ਼ਿਸ਼, ਆਪਾਂ ਕਹਿੰਦੇ ਆ ਕਿ ਬਖਸ਼ਿਸ਼ ਨਹੀਂ ਹੋ ਰਹੀ ਗੁਰੂ ਸਾਹਿਬ ਜੀ, ਮੇਰੇ ਤੋਂ ਤਾਂ ਸ਼ਾਇਦ ਹੋਣੀ ਹੀ ਨਹੀਂ, ਨਹੀਂ ਮੇਰੇ ਤਾਂ ਇੰਨੇ ਲੇਖ ਹੀ ਹੈ, ਕਰਮ ਹੀ ਚੰਗੇ ਨਹੀਂ, ਹੋਣੀ ਨਹੀਂ, ਇਹ ਤਾਂ ਢਹਿ ਢੇਰੀ ਨਹੀਂ ਹੋਣਾ। ਜਿੱਦਾਂ ਗੁਰੂ ਸਾਹਿਬ ਚਾਹੁੰਦੇ ਆ ਉੱਦਾਂ ਹੀ ਹੋ ਰਿਹਾ ਆ। ਜੇ ਗੁਰੂ ਸਾਹਿਬ ਨੇ ਜਦੋਂ ਕਰਨੀ ਬਖਸ਼ਿਸ਼ ਕਰ ਦੇਣੀ ਆ, ਆਪਾਂ ਆਪਣਾ ਕੰਮ ਕਰਨਾ ਆ। ਸਭ ਗੁਰੂ ਸਾਹਿਬ ਦੇ ਭਾਣੇ 'ਚ ਹੀ ਆ, ਹੁਕਮ 'ਚ ਹੀ ਆ। ਤੇ ਦੁਨਿਆਵੀ ਪੱਖ ਤੇ ਵੀ ਜੇ ਜਿੱਦਾਂ ਦੇ ਵੀ ਹਾਲਾਤ ਆ ਆਪਣੇ ਮੂਹਰੇ, ਜਿੱਦਾਂ ਦੀ ਵੀ ਸਿਚੁਏਸ਼ਨ ਆ, ਜਿਹੜੀ 'ਚ ਵੀ ਆ, ਸਭ ਗੁਰੂ ਸਾਹਿਬ ਦੇ ਹੁਕਮ 'ਚ ਆ। ਜੇ ਦੁੱਖ ਆ ਤਾਂ ਵੀ ਗੁਰੂ ਸਾਹਿਬ ਦੇ ਹੁਕਮ 'ਚ ਆ, ਜੇ ਸੁੱਖ ਆ ਤਾਂ ਵੀ ਗੁਰੂ ਸਾਹਿਬ ਦੇ ਹੁਕਮ 'ਚ ਆ। ਦੁੱਖ ਸੁੱਖ ਦੋ ਦਰ ਕੱਪੜੇ ਪਹਿਰੇ ਜਾਏ, ਇਹ ਤਾਂ ਦੋ ਕੱਪੜੇ ਨੇ। ਅੱਜ ਦੁੱਖ ਆ ਤੇ ਕੱਲ੍ਹ ਨੂੰ ਸੌਖਾ ਹੋ ਜਾਣਾ, ਜੇ ਸੌਖਾ ਤੇ ਫਿਰ ਦੁੱਖ ਵੀ ਹੋਣਾ ਆ। ਜਿੱਦਾਂ ਦੇ ਵੀ ਹਾਲਾਤ ਆ, ਆਪਾਂ ਨੂੰ ਇੱਕੋ ਹੀ ਹੁਕਮ ਆ, ਇੱਕੋ ਨਾਮ ਹੁਕਮ ਆ। ਆਪਾਂ ਹਾਲਾਤ 'ਚ ਰਹਿਣਾ ਆ, ਇੱਦਾਂ ਨਹੀਂ ਕਹਿਣਾ ਕਿ ਸਾਨੂੰ ਕੱਢ ਲਓ। ਕਿਉਂ ਤਾਂ ਹੋਣਾ ਹੀ ਨਹੀਂ ਚਾਹੀਦਾ। ਕਿਉਂ ਗੁਰੂ ਸਾਹਿਬ ਜੀ ਇੱਦਾਂ ਕਾਹਤੋਂ ਕਰਤਾ, ਮੈਂ ਕੀ ਕੀਤਾ ਸੀ? ਨਹੀਂ, ਜਿੱਦਾਂ ਗੁਰੂ ਸਾਹਿਬ ਨੇ ਕਰਤਾ, ਜੋ ਕਰ ਰਹੇ ਨੇ ਠੀਕ ਆ, ਸੱਤ ਆ, ਤੇਰਾ ਕੀਆ ਮਿੱਠਾ ਲਾਗੇ। ਉਹ ਹਾਲਾਤ 'ਚ ਰਹਿਣਾ ਆ, ਵਾਹਿਗੁਰੂ ਵਾਹਿਗੁਰੂ ਕਰਦੇ ਗੁਰੂ ਸਾਹਿਬ ਨੂੰ ਕਹਿਣਾ ਆ ਕਿ ਸਾਨੂੰ ਭਗਤੀ ਕਰਾਓ, ਹਾਲਾਤ ਨਾਲ ਲੜਨ ਦੀ ਹਿੰਮਤ ਬਖਸ਼ੋ। ਜੇ ਦੁਨਿਆਵੀ ਪੱਖ ਤੇ ਸਫਲਤਾ ਨਹੀਂ ਵੀ ਮਿਲ ਰਹੀ ਨਾ, ਕੋਈ ਗੱਲ ਨਹੀਂ, ਸਭ ਕੁਛ ਮਿਲ ਜਾਣਾ। ਕਰਨ ਕਾਰਨ ਸਮਰੱਥ ਆ, ਦੇਰ ਆ, ਅੰਧੇਰ ਨਹੀਂ ਹੈਗੀ ਉਹਦੇ ਘਰ, ਢਹਿ ਢੇਰੀ ਨਹੀਂ ਹੋਣਾ, ਚੜ੍ਹਦੀ ਕਲਾ 'ਚ ਰਹਿਣਾ ਆ ਹਮੇਸ਼ਾ ਖਿੜੇ ਮੱਥੇ। ਕੋਈ ਨਾ, ਗੁਰੂ ਸਾਹਿਬ ਨੇ ਕਰ ਦੇਣਾ ਸਭ ਕੁਛ। ਮਾਲਕ ਆ ਦੁਨੀਆ ਦਾ, ਉਹਦੇ ਲਈ ਕੋਈ ਵੱਡੀ ਗੱਲ ਨਹੀਂ ਹੈ ਕੁਛ ਵੀ ਕਰਨਾ। ਮਿੰਟਾਂ ਸਕਿੰਟਾਂ 'ਚ ਗੇਮ ਬਦਲ ਸਕਦੇ ਗੁਰੂ ਸਾਹਿਬ। ਸਬਰ ਰੱਖਣਾ, ਸਹਿਜ ਰੱਖਣਾ ਆ, ਕਿਉਂਕਿ ਗੁਰੂ ਸਾਹਿਬ ਨੇ ਜਿੱਦਾਂ ਰੱਖਿਆ ਆਪਾਂ ਉੱਦਾਂ ਹੀ ਰਹਿ ਰਹੇ ਆ। ਜੇ ਦੁੱਖ ਆ ਉਹ ਵੀ ਗੁਰੂ ਸਾਹਿਬ ਦੇ ਹੁਕਮ 'ਚ ਹੀ ਆ। ਜੇ ਅੱਜ ਤੁਹਾਡੀਆਂ ਗੱਲਾਂ ਕਰ ਰਹੇ ਨੇ ਲੋਕ, ਉਹ ਵੀ ਗੁਰੂ ਸਾਹਿਬ ਦੇ ਹੁਕਮ 'ਚ ਹੀ ਆ। ਜੇ ਕੋਈ ਨਿੰਦਾ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਜੇ ਕੋਈ ਨਿੰਦਾ ਕਰਦਾ ਵੀ ਤਾਂ ਆਪਣਾ ਗੁਣ ਨਹੀਂ ਗਵਾਉਂਦਾ। ਜੋ ਕੁਛ ਕਰ ਰਿਹਾ ਸੋ ਆਪੇ ਸੁਆਮੀ ਆਪੇ ਕਾਰ ਕਮਾਵੇ, ਹਰਿ ਆਪੇ ਮਤ ਦਵੇ ਸੁਆਮੀ, ਹਰ ਆਪੇ ਬੋਲ ਬੁਲਾਵੇ। ਹੈਗੇ ਤਾਂ ਸਾਰੇ 'ਚ ਗੁਰੂ ਸਾਹਿਬ ਹੀ ਨੇ ਨਾ। ਧਿਆਨ ਨਹੀਂ ਦੇਣਾ, ਭਗਤੀ ਕਰਨੀ ਆ, ਵਾਹਿਗੁਰੂ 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 ਕਰਨਾ ਆਪਾਂ। ਗੁਰੂ ਰਾਮਦਾਸ ਜੀ ਨੂੰ ਵੀ ਸਾਰੇ ਇੱਦਾਂ ਹੀ ਕਹਿੰਦੇ ਸੀ ਵੀ ਇਹਦੇ ਕੋਲ ਕਿਹੜਾ ਕੋਈ ਘਰ ਆ, ਇਹਦੇ ਕੋਲ ਤਾਂ ਰੋਟੀ ਵੀ ਹੈ ਨਹੀਂ ਦੋ ਟਾਈਮ ਦੀ, ਇਹਨਾਂ ਧੀ ਕਾਹਤੋਂ ਤੋਰਨੀ ਆ। ਤੇ ਫਿਰ ਗੁਰੂ ਸਾਹਿਬ ਨੇ ਪਤਾ ਕੀ ਵਚਨ ਕੀਤੇ ਸੀ ਮੂਹਰਿਓਂ, ਕਿ ਇੱਕ ਦਿਨ ਇਹਦਾ ਐਡਾ ਘਰ ਹੋਊਗਾ ਕਿ ਉਹਨੂੰ ਜਿੰਦੇ ਵੀ ਨਹੀਂ ਲੱਗਣਗੇ, ਕੋਈ ਭੁੱਖਾ ਨਹੀਂ ਜਾਊਗਾ ਇਹਦੇ ਘਰੋਂ। ਤੇ ਅੱਜ ਸਮਾਂ ਗਵਾਹ ਆ, ਲੱਖਾਂ ਦੁਨੀਆ ਉੱਥੋਂ ਲੰਗਰ ਛਕ ਕੇ ਜਾਂਦੀ ਹੈ, ਲੱਖਾਂ। ਤੇ ਕਦੀ ਕੋਈ ਖਾਲੀ ਨਹੀਂ ਮੁੜਿਆ ਜਿਹੜਾ ਝੋਲੀਆਂ ਅੱਡ ਕੇ ਉੱਥੇ ਗਿਆ ਆ ਰਾਮਦਾਸ ਦੇ ਦਰ ਤੇ। ਗੁਰੂ ਸਾਹਿਬ ਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ ਆ, ਨਾ ਬਖਸ਼ਿਸ਼ਾਂ ਦਾ ਆਤਮਿਕ ਪੱਖ ਤੇ, ਨਾ ਦੁਨਿਆਵੀ ਪੱਖ ਤੇ। ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਈਐ। ਹੁਣ ਸੁੱਖ ਤੇ ਹਮੇਸ਼ਾ ਆਪਣਾ ਧਿਆਨ ਚੱਲ ਜਾਂਦਾ ਦੁਨਿਆਵੀ ਪੱਖ ਦੀ ਚੀਜ਼ਾਂ ਤੇ, ਪਰ ਸੁੱਖ ਅਸਲੀ ਨਾਮ ਦਾ ਆ। ਉਹ ਨਾਸ਼ਵੰਤ ਆ ਚੀਜ਼ਾਂ, ਉਹ ਤਾਂ ਇੱਥੇ ਸੀ ਇੱਥੇ ਹੀ ਰਹਿ ਜਾਣੀਆਂ ਆ। ਇੱਥੇ ਸੁੱਖ ਗੁਰੂ ਸਾਹਿਬ ਨੇ ਨਾਮ ਦੇ ਸੁੱਖ ਦੀ, ਆਤਮਿਕ ਜੀਵਨ ਦੇ ਸੁੱਖ ਦੀ ਗੱਲ ਕੀਤੀ ਆ। ਸਭ ਤੋਂ ਵੱਡਾ ਸੁੱਖ ਹੀ ਨਾਮ ਆ, ਸਭ ਤੋਂ ਵੱਡਾ ਸੁੱਖ ਹੀ ਸੰਗਤ ਆ। ਜਿਹੜਾ ਉਹਨੂੰ ਭਾਉਂਦਾ ਆ ਉਹਨੂੰ ਹੀ ਨਾਮ ਜਪਾਉਂਦਾ ਆ।
ਕੋਟਨ ਕੋ ਨਾਨਕ ਕੋ ਨਰਾਇਣ ਜੈ ਚਿੱਤ। ਕਿੰਨੀ ਦੁਨੀਆ, ਕਰੋੜਾਂ ਦੁਨੀਆ, ਕਿੰਨੇ ਕੁ ਸੰਗਤ 'ਚ ਬਹਿ ਕੇ ਨਾਮ ਜਪਦੇ ਆ, ਕਿੰਨੇ ਕੁ। ਆਪਾਂ ਨੂੰ ਲੱਗਦਾ ਹੈ ਕਿ ਸ਼ਾਇਦ ਉਦੋਂ ਰੱਬ ਖੁਸ਼ ਹੁੰਦਾ ਜਦੋਂ ਦੁਨਿਆਵੀ ਚੀਜ਼ਾਂ ਮਿਲ ਜਾਂਦੀਆਂ ਸਾਰੀਆਂ, ਵਧੀਆ ਕੋਠੀਆਂ, ਕਾਰਾਂ, ਪਰ ਨਹੀਂ, ਜਦੋਂ ਨਾਮ ਦੀ ਦਾਤ ਮਿਲਦੀ ਹੈ ਨਾ ਪੰਜਾਂ ਤੋਂ, ਰੱਬ ਉਦੋਂ ਖੁਸ਼ ਹੁੰਦਾ ਆ, ਉਦੋਂ ਖੁਸ਼ ਹੋ ਕੇ ਸੁੱਖ ਦਿੰਦਾ। ਉਹ ਸੁੱਖ ਆ ਜਿਹਨੂੰ ਨਾਮ ਜਪਾਉਂਦੇ ਆ ਨਾ, ਉਹ ਤੋਂ ਖੁਸ਼ ਨੇ। ਜੇ ਉਹ ਬਖਸ਼ਿਸ਼ ਕਰਦੇ ਤਾਂ ਆਪਾਂ ਨੂੰ ਮਿਲਦਾ ਹੈ ਕੁਛ ਵੀ, ਉਹਨਾਂ ਦੀ ਬਖਸ਼ਿਸ਼ ਤੋਂ ਬਿਨਾਂ ਕੁਛ ਵੀ ਨਹੀਂ ਆ। ਜੋ ਵੀ ਆ, ਜੇ ਥੋੜ੍ਹੀ ਬਖਸ਼ਿਸ਼ ਹੋ ਰਹੀ ਆ, ਉਹ ਵੀ ਜੋ ਕੁਛ ਵਰਤੇ ਸੋ ਤੇਰਾ ਭਾਣਾ, ਉਹ ਵੀ ਗੁਰੂ ਸਾਹਿਬ ਦੀ ਮਰਜ਼ੀ ਆ। ਗੁਰੂ ਸਾਹਿਬ ਨੂੰ ਪਤਾ ਹੀ ਆ ਕਦੋਂ ਕੀ ਦੇਣਾ ਆ। ਜਿਵ ਤਿਸ ਭਾਵੈ ਤਿਵੇਂ ਚਲਾਵੈ, ਜਿਵ ਹੋਵੇ ਫਰਮਾਨ। ਜਿੱਦਾਂ ਗੁਰੂ ਸਾਹਿਬ ਚਲਾਉਂਦੇ ਉੱਦਾਂ ਹੀ ਚੱਲਦੇ ਆ ਆਪਾਂ। ਜਿੰਨਾ ਗੁਰੂ ਸਾਹਿਬ ਨੇ ਕਰਾਉਣਾ ਆ ਉਨਾ ਹੀ ਕਰ ਰਹੇ ਆ ਆਪਾਂ। ਆਪਣੇ ਜ਼ੋਰ ਨਾਲ ਨਹੀਂ ਕੁਛ ਵੀ ਹੋਣਾ, ਆਪਾਂ ਆਪਣਾ ਜ਼ੋਰ ਲਾਉਣ ਲੱਗ ਜਾਂਦੇ ਆ, ਪਰ ਨਹੀਂ, ਆਪਣਾ ਜ਼ੋਰ ਤਾਂ ਵਿਅਰਥ ਆ। ਜੇ ਮੈਂ ਆਪਣੀ ਗੱਲ ਕਰਾਂ, ਜਦੋਂ ਵੀ ਢਹਿੰਦੀ ਕਲਾ ਚਾਹੀਦਾ, ਗੁਰੂ ਸਾਹਿਬ ਅੰਦਰੋਂ ਆਪੇ ਸਮਝਾ ਦਿੰਦੇ ਆ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰਾ। ਕਿ ਤੂੰ ਕਿਉਂ ਡੋਲਦਾ ਆ, ਮੈਂ ਹੈਗਾ ਨਾ, ਮੈਂ ਬੈਠਾ ਨਾ, ਮੈਂ ਰੱਖ ਲੂੰਗਾ ਆਪੇ, ਫਿਕਰ ਨਾ ਕਰ। ਆਪਣੀ ਇੱਦਾਂ ਦੀ ਭਾਵਨਾ ਹੋਣੀ ਚਾਹੀਦੀ ਹੈ ਕਿ ਗੁਰੂ ਸਾਹਿਬ ਕੋਲ ਜਦ ਜਾਈਏ, ਕੋਈ ਵੀ ਸਵਾਲ ਰੱਖੀਏ, ਜੋ ਗੁਰੂ ਸਾਹਿਬ ਨੇ ਕਹਿ ਤਾ ਠੀਕ ਆ। ਨਫਾ ਨੁਕਸਾਨ ਤਾਂ ਵਪਾਰੀ ਦੇਖਦਾ ਨਾ ਕਿ ਆਹ ਚੀਜ਼ ਮਿਲੀ ਹੈ, ਇਹ 'ਚੋਂ ਮੈਨੂੰ ਫਾਇਦਾ, ਆਹ ਦੁੱਖ 'ਚੋਂ ਨਹੀਂ ਫਾਇਦਾ ਹੋਣਾ, ਇਹ 'ਚੋਂ ਹੀ ਫਾਇਦਾ ਹੋਣਾ, ਆਹ ਸੁੱਖ 'ਚੋਂ ਨਹੀਂ ਹੋਇਆ। ਜਿਹੜਾ ਪਿਆਰ ਕਰਦਾ ਉਹ ਥੋੜ੍ਹੀ ਦੇਖਦਾ ਹੁੰਦਾ ਨਫਾ ਨੁਕਸਾਨ, ਉਹ ਤਾਂ ਜੋ ਮਿਲ ਗਿਆ ਬਸ ਠੀਕ ਆ, ਠੀਕ ਆ ਗੁਰੂ ਸਾਹਿਬ ਜੀ ਜੋ ਦੇ ਤਾ ਓਕੇ ਆ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨਹਾਰਾ। ਉਹ ਪਰਮਾਤਮਾ ਪਾਰ ਬ੍ਰਹਮ ਸਤਿਗੁਰ ਆਪ ਹੀ ਸਭ ਕੁਛ ਕਰਨ ਦੇ ਸਮਰੱਥ ਆ, ਸਭ ਕੁਛ ਦੇਣ ਦੇ ਕਾਬਿਲ ਨੇ, ਸਭ ਕੁਛ। ਕੋਈ ਇੱਦਾਂ ਦੀ ਚੀਜ਼ ਹੀ ਨਹੀਂ, ਕੋਈ ਇੱਦਾਂ ਦੀ ਹੈ ਹੀ ਨਹੀਂ ਕੁਛ ਜਿਹੜਾ ਦੇ ਹੀ ਨਹੀਂ ਸਕਦੇ। ਉਹ ਸਭ ਕੁਛ ਦੇ ਸਕਦੇ ਆ, ਸਭ ਕੁਛ, ਹਰ ਚੀਜ਼ ਦੇ ਸਮਰੱਥ ਨੇ, ਕਿਸੇ ਚੀਜ਼ ਦਾ ਘਾਟਾ ਨਹੀਂ ਆ।
ਜੇ ਅਰਦਾਸ ਕੀਤੀ ਹੈ ਨਾ ਕੋਈ ਗੁਰੂ ਸਾਹਿਬ ਅੱਗੇ, ਚਾਹੇ ਆਤਮਿਕ ਪੱਖ ਦੀ ਚਾਹੇ ਦੁਨਿਆਵੀ ਪੱਖ ਦੀ, ਸਭ ਕੁਝ ਮਿਲ ਜਾਣਾ ਇੱਕ ਦਿਨ। ਹਰ ਚੀਜ਼ ਦਾ ਟਾਈਮ ਤੈਅ ਆ, ਹਰ ਚੀਜ਼ ਦਾ। ਆਪਣੇ ਭਗਤਾਂ ਕੋਲ ਤਾਂ ਆਪ ਆ ਕੇ ਗੁਰੂ ਸਾਹਿਬ ਪੁੱਛਦੇ, ਤੈਨੂੰ ਚਾਹੀਦਾ ਕੀ ਆ, ਬੋਲ, ਤੂੰ ਭਗਤੀ ਕਰ, ਕੰਮ ਦੱਸ ਦੇ ਮੈਨੂੰ ਕਿਹੜਾ, ਮੈਂ ਆਪੇ ਕਰ ਦੇਣਾ ਤੇਰਾ, ਤੂੰ ਬਸ ਭਗਤੀ ਕਰ, ਕੰਮ ਦੱਸੀ ਚੱਲ, ਮੈਂ ਕਰਦਾ ਤੇਰੇ ਸਾਰੇ। ਕਮੀ ਤਾਂ ਸਾਡੇ 'ਚ ਹੀ ਰਹਿ ਜਾਂਦੀ ਹੈ ਨਾ, ਕਮੀ ਤਾਂ ਸਾਡੇ 'ਚ ਨਾ, ਸਾਡੇ ਗੁਰੂ ਤਾਂ ਪੂਰਾ ਆ ਨਾ, ਉਹ 'ਚ ਤਾਂ ਕੋਈ ਕਮੀ ਹੈ ਨਹੀਂ। ਉਹ ਤਾਂ ਬਾਹਾਂ ਖਿਲਾਰ ਕੇ ਉਡੀਕਦਾ ਆ ਕਦ ਮੇਰਾ ਪੁੱਤ ਆਵੇ, ਪਰ ਪੁੱਤ ਹੀ ਵਿਚਾਰਾ ਫੇਰ ਮਾਇਆ 'ਚ ਫਸ ਜਾਂਦਾ ਕਿ ਕਦੋਂ ਆਵੇ। ਉਹ ਆਪਣੇ ਨਾਲੋਂ ਜ਼ਿਆਦਾ ਉਡੀਕਦਾ, ਜਿੰਨੀ ਆਪਾਂ ਨੂੰ ਕਾਹਲ ਹੈ ਨਾ ਗੁਰੂ ਸਾਹਿਬ ਨੂੰ ਕਦ ਮਿਲਾਂਗੇ, ਕਦ ਦਰਸ਼ਨ ਹੋਣਗੇ, ਉਹਨਾਂ ਨੂੰ ਉਦੋਂ ਵੀ ਜ਼ਿਆਦਾ। ਆਪਾਂ ਤਾਂ ਕਈ ਵਾਰੀ ਭੁੱਲ ਵੀ ਜਾਂਦੇ ਆ ਗੁਰੂ ਸਾਹਿਬ ਨੂੰ, ਪਰ ਉਹ ਨਹੀਂ ਭੁੱਲਦੇ ਆਪਾਂ ਨੂੰ। ਉਹ ਹਮੇਸ਼ਾ ਹਰ ਟਾਈਮ ਹੀ ਅੰਗ ਸੰਗ ਨੇ। ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ, ਜਿਹਨੂੰ ਆਪਣਾ ਨਾਮ ਬਖਸ਼ਦਾ ਹੈ ਨਾ, ਪਾਤਸ਼ਾਹਾਂ ਦਾ ਵੀ ਪਾਤਸ਼ਾਹ ਬਣਾ ਦਿੰਦਾ ਆਪਣਾ ਨਾਮ ਜਪਾ ਕੇ ਉਹਨੂੰ। ਚਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਿਹਾਰਾਂ। ਗੁਰੂ ਪਾਤਸ਼ਾਹ ਜੀ, ਮੈਂ ਤੁਹਾਡੇ ਪਾਸੋਂ ਤੁਹਾਡੀ ਚਰਨ ਧੂੜ ਮੰਗਦਾ ਹਾਂ, ਤੇਰੇ ਦਰਸ਼ਨ ਤੋਂ ਮੈਂ ਸਦਕੇ ਜਾਂਦਾ ਹਾਂ। ਚਰਨ ਧੂੜ ਕਿੱਦਾਂ ਲੈਣੀ ਆ ਗੁਰੂ ਸਾਹਿਬ ਦੀ? ਜਦੋਂ ਆਪਾਂ ਆਉਣਾ ਆ, ਪਿਆਰ ਨਾਲ ਰੁਮਾਲਾ ਸਾਹਿਬ ਚੱਕਣਾ ਆ, ਆਪਣਾ ਸੀਸ ਰੱਖਣਾ ਆ, ਗੁਰੂ ਸਾਹਿਬ ਦੇ ਚਰਨ ਧੂੜ ਮਿਲਦੀ ਆ ਆਪਾਂ ਨੂੰ। ਵਿੱਚ ਸੰਗਤ ਹਰ ਪ੍ਰਭ ਵਸੇ ਜੀਓ, ਸੰਗਤ ਦੇ ਜੋੜਿਆਂ 'ਚ ਹੀ ਵਾਹਿਗੁਰੂ ਦੇ ਜੋੜੇ ਆ। ਜੋੜੇ ਲੱਗਦੇ ਨਹੀਂ ਮੱਥੇ ਨੂੰ ਸੌਖੇ ਜੇ। ਮੈਂ ਆ ਜਾਂਦੀ ਆਪਣੀ, ਹੰਕਾਰ ਆ ਜਾਂਦਾ, ਜੋੜੇ ਲਾਉਣੇ ਮੈਂ। ਜੋੜੇ ਲਾਉਣ ਨੂੰ, ਚਰਨ ਧੂੜ ਲੈਣ ਨੂੰ ਕਿਉਂ ਕਹਿੰਦੇ ਗੁਰੂ ਸਾਹਿਬ? ਆਪਾਂ ਨੂੰ ਨੀਵਾਂ ਰਹਿਣਾ ਸਿਖਾਉਂਦੇ ਆ। ਜਦੋਂ ਜੋੜੇ ਆਪਾਂ ਆਪਣੇ ਮਸਤਕ ਨੂੰ ਲਾਉਣੇ ਆ, ਆਪਾਂ ਨੂੰ ਨਿਮਾਣਾ ਪਨ ਸਿਖਾਉਂਦੇ ਆ। ਜੋੜੇ ਲਾਉਣ ਤੋਂ ਭਾਵ ਕਿ ਆਪਣੀ ਕੋਈ ਹੋਂਦ ਹੀ ਹੈ ਨਹੀਂ, ਵਾਹਿਗੁਰੂ ਤੂੰ ਹੀ ਆ ਸਾਰਾ ਕੁਛ, ਮੈਂ ਕੁਛ ਨਹੀਂ ਆ, ਤੁਹਾਡੇ ਅੱਗੇ ਮੇਰੀ ਕੋਈ ਹੋਂਦ ਨਹੀਂ ਆ, ਸਾਰਾ ਕੁਛ ਤੁਸੀਂ ਹੋ। ਆਪਣੇ ਕਰਮ ਕੱਟੇ ਜਾਂਦੇ ਜਦੋਂ ਆਪਾਂ ਚਰਨ ਧੂੜ ਆਪਣੇ ਮਸਤਕ ਨੂੰ ਲਾਉਂਦੇ ਆ ਸੰਗਤ ਦੀ। ਇਹ ਨਹੀਂ ਸੋਚਣਾ ਇਹ ਉਹਦੇ ਜੋੜੇ ਆ ਜਾਂ ਉਹਦੇ ਆ, ਗੁਰੂ ਸਾਹਿਬ ਦੇ ਆ, ਸਾਰਿਆਂ 'ਚ ਗੁਰੂ ਪਾਤਸ਼ਾਹ ਵਾਸਤੇ ਆ, ਗੁਰੂ ਸਾਹਿਬ ਦੀ ਜੋਤ ਆ ਸਾਰਿਆਂ 'ਚ, ਸਾਰੇ ਜੋੜੇ ਗੁਰੂ ਸਾਹਿਬ ਦੇ ਨੇ। ਤੇ ਤੇਰੇ ਦਰਸ਼ਨ ਤੋਂ ਮੈਂ ਬਲਿਹਾਰੇ ਜਾਂਦਾ ਗੁਰੂ ਪਾਤਸ਼ਾਹ ਜੀ।
ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ। ਮੁਕਤ ਮੁਕਤੀ, ਭੁਗਤ ਦੁਨਿਆਵੀ ਸਾਰੇ ਭੋਗ, ਜੁਗਤ ਸੁਚੱਜੀ ਜੀਵਨ ਜਾਚ। ਕਿ ਸਭ ਕੁਝ ਤੁਹਾਡੇ ਨਾਮ 'ਚ ਹੀ ਆ, ਤੁਹਾਡੀ ਸੇਵਾ ਭਗਤੀ 'ਚ ਹੀ ਆ। ਮੁਕਤੀ ਵੀ, ਮੁਕਤ ਵੀ, ਭੁਗਤ ਵੀ, ਜੁਗਤ ਵੀ, ਸਾਰਾ ਕੁਛ, ਸਾਰਾ ਕੁਛ ਇੱਕ ਨਾਮ 'ਚ ਹੀ ਆ। ਪਰ ਜਪਦਾ ਕੌਣ ਆ? ਸੇਵਾ ਭਗਤੀ ਕਰਦਾ ਕੌਣ ਆ? ਜੇ ਤੋਂ ਤੁਸੀਂ ਕਰਾਉਂਦੇ ਹੋ, ਜੇ ਤੋਂ ਤੁਸੀਂ ਖੁਸ਼ ਹੁੰਦੇ ਹੋ, ਜੇ ਤੇ ਤੁਹਾਨੂੰ ਪਿਆਰ ਆਉਂਦਾ ਆ, ਉਹ ਤੋਂ ਹੀ ਜਪਾਉਂਦੇ ਹੋ, ਉਹਨੂੰ ਹੀ ਸੰਗਤ 'ਚ ਬਿਠਾਉਂਦੇ ਹੋ, ਉਹਨੂੰ ਹੀ ਅੰਮ੍ਰਿਤ ਦੀ ਦਾਤ ਦਿੰਦੇ ਹੋ ਤੁਸੀਂ, ਜਿੱਥੇ ਤੁਹਾਨੂੰ ਤਰਸ ਆਉਂਦਾ ਆ। ਪਹਿਲਾਂ ਕੀ ਹੁੰਦਾ ਸੀ ਕਿ ਵੀ ਤੂੰ ਆਹ ਸਾਰਾ ਕੁਛ ਆਪਣਾ ਜਿਹੜਾ ਘਰ ਬਾਰ ਆ, ਧਨ ਤੂੰ ਉਹ ਦਾਨ ਕਰ ਦੇ। ਪੰਡਤ ਬ੍ਰਾਹਮਣ ਕਹਿੰਦੇ ਹੁੰਦੇ ਸੀ ਵੀ ਤੈਨੂੰ ਮੁਕਤੀ ਮਿਲ ਜੂ। ਤੇ ਉਹ ਭੋਲੇ ਜਿਹੜੇ ਜੀਵ ਸੀ ਉਹ ਫਸ ਕੇ ਉਹਨਾਂ ਦੀ ਗੱਲਾਂ 'ਚ ਸਭ ਕੁਛ ਆਪਣਾ ਦੇ ਦਿੰਦੇ ਸੀਗੇ। ਪਰ ਇੱਦਾਂ ਮੁਕਤੀ ਥੋੜ੍ਹੀ ਮਿਲਦੀ ਆ। ਪਰ ਗੁਰੂ ਸਾਹਿਬ ਤਾਂ ਕਹਿੰਦੇ ਸਭ ਕੁਛ ਨਾਮ 'ਚ ਹੀ ਆ, ਤੂੰ ਨਾਮ ਜਪੀ ਚੱਲ, ਤੈਨੂੰ ਸਭ ਕੁਛ ਮਿਲ ਜਾਣਾ, ਮੁਕਤੀ ਵੀ ਮਿਲ ਜਾਣੀ ਆ, ਸੁਚੱਜੀ ਜੀਵਨ ਜਾਚ ਵੀ, ਸਭ ਕੁਛ, ਤੇਰਾ ਆਚਰਣ ਵੀ ਪਵਿੱਤਰ ਹੋ ਜਾਣਾ ਆ, ਤੇ ਤੈਨੂੰ ਦੁਨਿਆਵੀ ਸੁੱਖ ਵੀ ਮਿਲ ਜਾਣੇ ਆ, ਵਿਕਾਰਾਂ ਤੋਂ ਖਲਾਸੀ ਵੀ ਮਿਲ ਜਾਣੀ ਆ, ਸਾਰਾ ਕੁਛ ਹੀ ਹੋ ਜਾਣਾ, ਤੇ ਤੂੰ ਨਾਮ ਜਪੀ ਚੱਲ।
ਵਾਹਿਗੁਰੂ।
ਸੇ ਸਿਮਰਾਏ ਜਿਨ ਆਪ, ਸੇ ਸਿਮਰੈ ਜਿਨ ਆਪ ਸਿਮਰਾਏ। ਉਹੀ ਸਿਮਰਦੇ ਜਿਨ੍ਹਾਂ ਤੋਂ ਆਪ ਸਿਮਰਾਉਂਦਾ ਆ। ਆਪਾਂ ਆਪਣੀ ਮਰਜ਼ੀ ਨਾਲ ਵਾਹਿਗੁਰੂ ਵੀ ਨਹੀਂ ਬੋਲ ਸਕਦੇ। ਤੁਸੀਂ ਸੋਚ ਕੇ ਪੈ ਜਾਓ ਕਿ ਕੱਲ੍ਹ ਨੂੰ ਅੰਮ੍ਰਿਤ ਵੇਲੇ ਉੱਠਣਾ ਆ, ਬਿਨਾਂ ਅਰਦਾਸ ਤੋਂ ਪੈ ਜਾਓ, ਜੇ ਤੁਸੀਂ ਉੱਠ ਕੇ ਦੇਖ ਲਿਓ। ਗੁਰੂ ਸਾਹਿਬ ਨੇ ਜੇ ਬਾਂਹ ਫੜ ਕੇ ਠਾਲਣਾ, ਆਪਾਂ ਤਾਂ ਉੱਠ ਕੇ ਬਹਿਣਾ, ਆਪਾਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ। ਜਿੱਦਣ ਬਿਠਾਉਣਾ ਗੁਰੂ ਸਾਹਿਬ ਨੇ ਆਪੇ ਬਿਠਾ ਦੇਣਾ, ਭਾਵੇਂ ਅਲਾਰਮ ਵੀ ਨਾ ਲਾਓ। ਅਰਦਾਸ ਬੇਨਤੀ ਕਰਨੀ ਗੁਰੂ ਸਾਹਿਬ ਨੂੰ ਕਿ ਨਾਮ ਜਪਾਓ ਗੁਰੂ ਸਾਹਿਬ ਜੀ, ਨਾਮ ਜਪਾ ਲਓ ਬਸ ਸਾਡੇ ਤੋਂ। ਜੇ ਤੁਸੀਂ ਕਹਿੰਦੇ ਹੋ ਨਾ ਇੱਕੋ ਨਾਮ ਹੁਕਮ ਆ, ਤਾਂ ਫਿਰ ਸਾਡੇ ਤੋਂ ਉਹ ਕਰਾ ਲਓ, ਬਾਕੀ ਤੁਸੀਂ ਆਪੇ ਦੇਖ ਲਓ ਕਿੱਦਾਂ ਕੀ ਕਰਨਾ। ਸਾਨੂੰ ਨਹੀਂ ਪਤਾ ਕੁਛ ਵੀ, ਸਾਡੀ ਕੋਈ ਹੋਂਦ ਨਹੀਂ, ਅਸੀਂ ਬੇਸਮਝੇ ਹਾਂ,
ਵਾਹਿਗੁਰੂ।
ਸਾਨੂੰ ਨਹੀਂ ਪਤਾ ਕੁਛ। ਢਹਿ ਢੇਰੀ ਹੋ ਜਾਓ। ਤਾਹਾਂ ਬੈਕੁੰਠ ਜਹਾਂ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਈਐ। ਹੁਣ ਆਪਾਂ ਪੁੱਛਦੇ ਗੁਰੂ ਸਾਹਿਬ ਜੀ ਵੀ ਕਿ ਇੱਥੇ ਵੀ ਦੁਨੀਆ ਤੇ ਵੀ ਸੱਚਖੰਡ ਆ, ਬੈਕੁੰਠ ਹੁੰਦਾ ਸੱਚਖੰਡ। ਗੁਰੂ ਸਾਹਿਬ ਜੀ ਕਹਿੰਦੇ ਹਾਂ, ਜਿੱਥੇ ਸਾਰੇ ਜਾਣੇ ਬਹਿ ਕੇ ਨਾਮ ਸਿਮਰਨ ਜਪਦੇ ਆ, ਗੁਰੂ ਸਾਹਿਬ ਦੀ ਸਿਫਤ ਸਲਾਹ ਕਰਦੇ ਆ, ਉਹ ਸੱਚਖੰਡ ਆ।
ਉਹੀ ਸੱਚਖੰਡ ਆ ਜਿੱਥੇ ਗੁਰੂ ਸਾਹਿਬ ਦੀ ਬਹਿ ਕੇ ਸਿਫਤ ਸਲਾਹ ਹੋ ਰਹੀ ਹੈ, ਨਾਮ ਜਪਿਆ ਜਾ ਰਿਹਾ, ਤੇ ਤੂੰ ਸੱਚਖੰਡ 'ਚ ਬੈਠਾ ਹੈ ਪੁੱਤਰ। ਹੁਣ ਘਰ 'ਚ ਜੇ ਆਪਾਂ ਕੰਮ ਕਰ ਰਹੇ ਹਾਂ, ਸਾਰੇ ਕੰਮ ਕਰਦੇ ਵਾਹਿਗੁਰੂ ਵਾਹਿਗੁਰੂ ਕਰ ਰਹੇ ਆ ਸਾਰੇ ਜੀ, ਆਪਾਂ ਸੱਚਖੰਡ 'ਚ ਰਹਿ ਰਹੇ ਹਾਂ। ਸੱਚਖੰਡ 'ਚ ਨਾਮ ਹੀ ਜਪਿਆ ਜਾਂਦਾ, ਗੁਰੂ ਸਾਹਿਬ ਦੀਆਂ ਗੱਲਾਂ ਹੀ ਕੀਤੀਆਂ ਜਾਂਦੀਆਂ ਆ। ਪਰ ਇਹ ਹੁੰਦਾ ਕਦੋਂ ਆ? ਜਦੋਂ ਤੁਸੀਂ ਆਪ ਪਿਆਰ ਪਾਉਂਦੇ ਹੋ ਗੁਰੂ ਸਾਹਿਬ ਜੀ, ਜਦ ਸ਼ਰਧਾ ਲਾਉਂਦੇ ਹੋ ਸਾਡੇ ਅੰਦਰ, ਨਾਮ ਜਪਣ ਦਾ ਭੁੱਖ ਪਾਉਂਦੇ ਹੋ, ਪਿਆਰ ਪਾਉਂਦੇ ਆ ਕਿ ਨਾਮ ਜਪਣਾ ਆਪਾਂ, ਸਿਮਰਨ ਕਰਨਾ ਜ਼ਿਆਦਾ ਤੋਂ ਜ਼ਿਆਦਾ। ਤੇ ਸਾਡੇ ਅੰਦਰ ਤੁਸੀਂ ਪਿਆਰ ਪਾਉਣਾ ਆ ਨਾ, ਫੇਰ ਅਸੀਂ ਨਾਮ ਜਪਣਾ, ਫਿਰ ਸਾਡਾ ਦਿਲ ਕਰਨਾ ਹੋਰ ਜਪ ਲਈਏ ਥੋੜ੍ਹਾ ਜਿਹਾ, ਤਾਂ ਥੋੜ੍ਹਾ ਹੋਰ ਕਰ ਲਈਏ। ਫਿਰ ਆਪਾਂ ਕੰਮ ਛੱਡ ਕੇ ਵੀ ਸੰਗਤ ਵੱਲ ਭੱਜ ਕੇ ਆਉਣਾ, ਕੋਈ ਨਾ ਕੰਮ ਬਾਅਦ 'ਚੋਂ ਕਰ ਲਾਂਗੇ, ਸੰਗਤ ਨਾ ਮਿਸ ਹੋ ਜੇ। ਇਹ ਕਦੋਂ ਹੁੰਦਾ? ਜਦੋਂ ਗੁਰੂ ਸਾਹਿਬ ਆਪਣੇ ਅੰਦਰ ਪਿਆਰ ਪਾਉਂਦੇ ਆ। ਨਹੀਂ ਤਾਂ ਆਪਾਂ ਪਹਿਲਾਂ ਵੀ ਰਹਿੰਦੇ ਸੀ, ਜਦੋਂ ਗੁਰੂ ਪਾਤਸ਼ਾਹ ਆ ਜਾਂਦੇ ਸੀ, ਜਦੋਂ ਹੁਕਮਨਾਮਾ ਪੜ੍ਹਿਆ ਜਾਣਾ, ਪਾਠੀ ਸਿੰਘ ਨੇ ਪੜ੍ਹਨਾ, ਉਦੋਂ ਬਾਅਦ ਆਪਾਂ ਆਪੋ ਆਪਣੇ ਬਾਹਰ ਕਿਸੇ ਨੇ ਚਾਹ ਪੀਣ ਖੜ੍ਹ ਜਾਣਾ, ਕਿਸੇ ਨੇ ਕੋਈ ਕੰਮ ਖੜ੍ਹ ਜਾਣਾ ਕਰਨ। ਸੋਝੀ ਨਹੀਂ ਸੀ ਨਾ, ਪਿਆਰ ਨਹੀਂ ਪਾਇਆ ਸੀ ਨਾ ਅੰਦਰ ਗੁਰੂ ਸਾਹਿਬ ਨੇ, ਹਜੇ ਸ਼ਰਧਾ ਨਹੀਂ ਸੀ ਆਪਣੇ ਅੰਦਰ। ਤੇ ਹੁਣ ਜਦੋਂ ਪਾਈ ਆ, ਆਪਾਂ ਕੋਲੋਂ ਨਹੀਂ ਉੱਠਦੇ, ਆਪਣਾ ਦਿਲ ਨਹੀਂ ਕਰਦਾ ਕੋਲੋਂ ਉੱਠਣ ਦਾ ਕਿ ਹੋਰ ਨਾਮ ਜਪ ਲਈਏ, ਸੁਣ ਲਈਏ ਗੁਰੂ ਸਾਹਿਬ ਦੀ ਗੱਲ। ਗੁਰੂ ਸਾਹਿਬ ਨੇ ਸ਼ਰਧਾ ਲਾਈ ਹੈ ਨਾ ਹੁਣ। ਬਹੁਤ ਸ਼ੁਕਰਾਨਾ ਆ ਗੁਰੂ ਸਾਹਿਬ ਦਾ, ਬਹੁਤ ਸ਼ੁਕਰਾਨਾ ਆ ਗੁਰੂ ਸਾਹਿਬ ਦਾ ਇੰਨੇ ਸੋਹਣੇ ਭਾਗ ਲਿਖਣ ਲਈ। ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ। ਹੁਣ ਗੁਰੂ ਸਾਹਿਬ ਨੇ 3 ਵਾਰ ਸਿਮਰ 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 ਕਿਹਾ ਕਿ ਗੁਰੂ ਪਾਤਸ਼ਾਹ ਜੀ, ਮੈਂ ਤੁਹਾਡਾ ਨਾਮ ਜਪ ਜਪ ਕੇ ਤਨ ਵੀ ਤੇ ਮਨ ਵੀ ਆਪਣਾ ਨਿਹਾਲਾ ਕਰ ਲਵਾਂ। ਹੁਣ ਆਪਾਂ ਇਹ ਦੇਖਣਾ ਕਿ ਆਪਾਂ ਤਨ ਤੋਂ ਮਨ ਤੋਂ ਇੱਕ ਹੋ ਗਏ ਆ, ਬਾਹਰੋਂ ਅੰਦਰੋਂ ਇੱਕੋ ਜਿਹੇ ਹੋ ਗਏ, ਜਿੱਦਾਂ ਗੁਰੂ ਸਾਹਿਬ ਆਪਾਂ ਨੂੰ ਕਹਿੰਦੇ ਆ ਕਿ ਕੋਈ ਵੀ ਹਾਲਾਤ ਦੇਖ ਕੇ ਘਬਰਾਉਣਾ ਨਹੀਂ ਆ, ਨਾਮ ਜਪਣਾ, ਚੜ੍ਹਦੀ ਕਲਾ 'ਚ ਰਹਿਣਾ ਆ। ਆਪਾਂ ਤਨੋਂ ਮਨੋਂ ਇੱਕ ਹੋ ਗਏ ਆ, ਆਪਾਂ ਸੇਮ ਜਿਹੇ ਹੋ ਗਏ ਜਿੱਦਾਂ ਗੁਰੂ ਸਾਹਿਬ ਆਪਾਂ ਨੂੰ ਚਾਹੁੰਦੇ ਆ, ਆਪਾਂ ਬਣੀਏ ਉਹਨਾਂ ਵਰਗਾ ਹੋ ਗਏ ਉੱਦਾਂ ਦੇ। ਆਪਾਂ ਕੋਈ ਵੀ ਕੰਮ ਕਰ ਲਈਏ ਨਾ, ਫਿਰ ਵੀ ਆਪਣਾ ਦੁਨਿਆਵੀ ਕੋਈ ਵੀ ਕੰਮ ਕਰ, ਫਿਰ ਵੀ ਕਿਤੇ ਨਾ ਕਿਤੇ ਨਾ ਮਨ 'ਚ ਕੋਈ ਚੀਜ਼ ਰਹਿ ਜਾਂਦੀ ਹੈ, ਇੱਕ ਸਕੂਨ ਜਿਹਾ ਨਹੀਂ ਮਿਲਦਾ। ਪਰ ਜਦੋਂ ਆਪਾਂ ਨਾਮ ਜਪਦੇ ਹਾਂ ਨਾ, ਆਪਣਾ ਤਨ ਵੀ ਤੇ ਮਨ ਵੀ ਖਿੜ ਜਾਂਦਾ, ਆਪਾਂ ਨੂੰ ਖੁਸ਼ੀ ਜਿਹੀ ਮਿਲ ਜਾਂਦੀ ਤੇ ਸੈਟਿਸਫੈਕਸ਼ਨ ਜਿਹੀ ਮਿਲ ਜਾਂਦੀ ਹੈ ਇੱਕ, ਵੀ ਹਾਂ ਹੁਣ ਮਤਲਬ ਗੱਲ ਜਿਹੀ ਬਣੀ ਹੈ। ਬਾਕੀ ਕੋਈ ਵੀ ਕੰਮ ਕਰ ਲਈਏ ਨਾ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕੁਛ ਰਹਿ ਜਾਂਦਾ, ਆਪਾਂ ਨੂੰ ਫਿਰ ਵੀ ਟਿਕਾਈ ਨਹੀਂ ਆਉਂਦੀ। ਪਰ ਜਦੋਂ ਆਪਾਂ ਸਿਮਰਨ ਕਰਦੇ ਨਾ, ਆਪਣਾ ਮਨ ਟਿਕ ਜਾਂਦਾ, ਤਸੱਲੀ ਹੋ ਜਾਂਦੀ ਆ ਆਪਾਂ ਨੂੰ। ਨਾਮ ਦੀ ਬਰਕਤ ਆ ਨਾ, ਨਾਮ ਹੈ ਹੀ ਇੰਨਾ ਵੱਡਾ।
ਨਾਮ ਹੈ ਹੀ ਸਾਰੇ ਸੁੱਖਾਂ ਦਾ ਖਜ਼ਾਨਾ, ਆਤਮਿਕ ਵੀ ਤੇ ਦੁਨਿਆਵੀ ਵੀ। ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਮੇਰੇ ਸਤਿਗੁਰ ਦੀਨ ਦਿਆਲਾ। ਗੁਰੂ ਪਾਤਸ਼ਾਹ ਜੀ, ਮੈਂ ਤੁਹਾਡੇ ਚਰਨ ਧੋ ਧੋ ਪੀਵਾਂ। ਚਰਨ ਧੋ ਧੋ ਤੋਂ ਕੀ ਭਾਵ ਆ? ਕਿ ਜਿਹੜੀ ਤੁਹਾਡੀ ਸਿੱਖਿਆ ਤੁਸੀਂ ਮੈਨੂੰ ਸਿਖਾਇਆ ਆ ਨਾ, ਕਿ ਨਾਮ ਜਪਣਾ ਆ, ਗੁਰੂ ਸਾਹਿਬ ਦੇ ਭਾਣੇ 'ਚ ਰਹਿਣਾ ਆ, ਕਿ ਗੁਰੂ ਸਾਹਿਬ ਜੀ ਮੈਂ ਹੁਣ ਇਹਨਾਂ ਨੂੰ ਪੱਕਾ ਕਰ ਲਿਆ ਆ, ਦ੍ਰਿੜ ਕਰ ਲਿਆ, ਤੁਹਾਡੀ ਸਿੱਖਿਆ ਮੈਂ ਵਸਾ ਲਈ ਆਪਣੇ ਮਨ 'ਚ ਹੁਣ, ਕਿ ਨਾਮ ਜਪਣਾ, ਮੈਂ ਘਬਰਾਉਣਾ ਨਹੀਂ ਆ, ਮੈਂ ਚੜ੍ਹਦੀ ਕਲਾ 'ਚ ਰਹਿਣਾ ਆ। ਮੈਂ ਤੁਹਾਡੇ ਚਰਨ ਧੋਏ ਧੋਏ ਪੀ, ਮੈਂ ਤੁਹਾਡੇ ਅਸੂਲਾਂ 'ਤੇ ਚੱਲਾਂ ਗੁਰੂ ਸਾਹਿਬ ਜੀ, ਜਿੱਦਾਂ ਤੁਸੀਂ ਕਹਿੰਦੇ ਆ ਨਾ ਮੈਂ ਉੱਦਾਂ ਹੀ ਚੱਲਾਂ। ਗੁਰੂ ਸਾਹਿਬ ਜੀ ਕਿਰਪਾ ਕਰੋ ਕਿ ਮੈਂ ਉੱਦਾਂ ਹੀ ਚੱਲਾਂ ਜਿੱਦਾਂ ਤੁਸੀਂ ਚਾਹੁੰਦੇ ਹੋ। ਮੈਂ ਤੁਹਾਡੇ ਭਾਣੇ 'ਚ ਰਵਾਂ, ਜਿੱਦਾਂ ਤੁਸੀਂ ਕਹਿੰਦੇ ਹੋ ਮੈਂ ਉੱਦਾਂ ਕਰਾਂ। ਜੇ ਮੇਰਾ ਦਿਲ ਨਹੀਂ ਵੀ ਮੰਨ ਰਿਹਾ ਨਾ ਗੁਰੂ ਸਾਹਿਬ ਜੀ, ਤੁਸੀਂ ਮਨਾਉਣਾ ਆ, ਮੈਨੂੰ ਸਮਝਾਉਣਾ ਕਿ ਪੁੱਤਰ ਭਾਣੇ 'ਚ ਰਹਿਣਾ ਆ, ਵਾਹਿਗੁਰੂ ਵਾਹਿਗੁਰੂ ਕਰਨਾ ਆ। ਗੁਰੂ ਸਾਹਿਬ ਜੀ ਮੈਂ ਘਬਰਾ ਜਾਂਦਾ ਆ, ਪਰ ਤੁਸੀਂ ਪਿਓ ਹੋ ਨਾ, ਆਪਣੇ ਪੁੱਤਰ ਨੂੰ ਸਮਝਾ ਦਿਆ ਕਰੋ, ਸਾਂਭ ਲਿਆ ਕਰੋ, ਆਪਣੀ ਸਿੱਖਿਆ ਤੇ ਚਲਾ ਲਓ ਗੁਰੂ ਸਾਹਿਬ ਜੀ, ਜਿੱਦਾਂ ਤੁਸੀਂ ਕਹਿੰਦੇ ਹੋ ਉੱਦਾਂ ਕਰਾ ਲਓ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੇ ਦੁਆਰੇ ਆਇਆ। ਕੁਰਬਾਨ ਜਾਨਾ ਗੁਰੂ ਪਾਤਸ਼ਾਹ ਜੀ ਮੈਂ ਉਹ ਵੇਲੇ ਤੇ ਘੜੀ ਤੇ ਜਿੱਥੇ ਮੈਂ ਤੁਹਾਨੂੰ ਆ ਕੇ ਮੱਥਾ ਟੇਕਿਆ ਗੁਰੂ ਸਾਹਿਬ ਜੀ, ਤੁਹਾਡੇ ਕੋਲ ਆਇਆ, ਮੈਂ ਸੰਗਤ 'ਚ ਬਹਿ ਕੇ ਨਾਮ ਜਪਿਆ, ਸਦਕੇ ਜਾਂਦਾ ਮੈਂ ਉਸ ਵੇਲੇ ਤੇ, ਜਿਸ ਵੇਲੇ 'ਚ ਤੁਸੀਂ ਆਪਣੀ ਸੰਗਤ ਦੀਆਂ ਘੜੀਆਂ ਲਿਖੀਆਂ ਆ, ਨਾਮ ਦਾ ਨਾਮ ਲਿਖਿਆ ਆ, ਸਦਕੇ ਜਾਂਦਾ ਮੈਂ ਉਹ ਟਾਈਮ ਤੇ। ਉਹ ਘੜੀਆਂ ਤੇ ਜਿੱਥੇ ਤੁਸੀਂ ਆਪਣਾ ਬਹਿ ਕੇ ਨਾਮ ਜਪਵਾਇਆ ਆ। ਨਾਨਕ ਕੋ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ। ਕਿ ਵਾਹਿਗੁਰੂ ਪਾਤਸ਼ਾਹ ਜੀ ਤੁਹਾਡੀ ਕਿਰਪਾ ਨਾਲ ਹੁਣ ਮੈਂ ਪੂਰੇ ਗੁਰੂ ਦੇ ਸ਼ਰਨ 'ਚ ਆ ਗਿਆ ਆ, ਪੂਰੇ ਗੁਰੂ ਨੂੰ ਪਾ ਲਿਆ ਆ ਤੁਹਾਡੀ ਸਿੱਖਿਆ ਤੇ ਚੱਲ ਕੇ, ਨਾਮ ਜਪ ਕੇ, ਕਿ ਇੱਦਾਂ ਇਹ ਸਭ ਕੁਛ ਕਰਕੇ ਆਪਾਂ ਪੂਰੇ ਗੁਰੂ ਨੂੰ ਪਾ ਸਕਦੇ ਹਾਂ, ਪੂਰੇ ਗੁਰੂ ਵਰਗਾ ਬਣ ਸਕਦੇ ਹਾਂ, ਬਣਿਆ ਜਾ ਸਕਦਾ ਆ ਜੇ ਸਿੱਖਿਆ ਦ੍ਰਿੜ ਕਰ ਲਈਏ।
ਜੀ ਦੀ ਜੀ ਕੀ ਏਕੇ ਹੀ ਪੈਮਾਨੀ, ਜਿੰਦ ਦੀ ਅਰਦਾਸ ਸਿਰਫ ਗੁਰੂ ਪਾਤਸ਼ਾਹ ਜੀ ਕੋਲ ਹੀ ਸੁਣੀ ਜਾਂਦੀ ਹੈ। ਗੁਰੂ ਸਾਹਿਬ ਹੀ ਪੂਰੀ ਕਰ ਸਕਦੇ ਆ, ਹੋਰ ਕੋਈ ਨਹੀਂ ਪੂਰੀ ਕਰ ਸਕਦਾ। ਹੋਰ ਕਿਸੇ 'ਚ ਇੰਨੀ ਤਾਕਤ ਨਹੀਂ ਹੈ ਜੋ ਕੋਈ ਪੂਰੀ ਕਰ ਸਕਦਾ ਹੋਵੇ। ਗੁਰੂ ਸਾਹਿਬ ਹੀ ਕਰ ਸਕਦੇ ਆ ਪੂਰੀ। ਸਭ ਕੁਛ ਉੱਦਾਂ ਹੀ ਆ ਜਿੱਦਾਂ ਗੁਰੂ ਸਾਹਿਬ ਚਾਹੁੰਦੇ ਆ। ਹੁਕਮੇ ਉੱਤਮ ਨੀਚ, ਹੁਕਮੇ ਲਿਖ ਦੁੱਖ ਸੁਖ ਪਾਈਐ। ਕੋਈ ਚੰਗੇ ਸੁਭਾਅ ਦਾ, ਕੋਈ ਮਾੜੇ ਸੁਭਾਅ ਦਾ, ਸਭ ਗੁਰੂ ਸਾਹਿਬ ਦੇ ਭਾਣੇ 'ਚ ਆ। ਦੁੱਖ ਆ, ਸੁੱਖ ਆ, ਸਭ ਕੁਛ ਗੁਰੂ ਸਾਹਿਬ ਤੋਂ ਬਾਹਰ ਨਹੀਂ ਆ, ਸਭ ਕੁਛ। ਬਾਣੀ ਪੜ੍ਹਦੇ ਵਿਚਾਰਦੇ ਏਕ ਨਹੀਂ ਅਨੇਕਾਂ ਗਲਤੀਆਂ ਹੋ ਜਾਂਦੀਆਂ। ਗੁਰੂ ਸਾਹਿਬ ਜੀ, ਸੰਗਤ ਬਖਸ਼ਣ ਯੋਗ ਆ, ਤੁਸੀਂ ਬਖਸ਼ਣ ਯੋਗ ਆ, ਬਖਸ਼ ਲੈਣਾ ਆਪਣੇ ਪੁੱਤਰ ਨੂੰ, ਗਾਂਹ ਵਾਸਤੇ ਸੁਮੱਤ ਬਖਸ਼ਣੀ ਆਪਣੀ ਪਵਿੱਤਰ ਬਾਣੀ ਪੜ੍ਹਨ ਦੀ, ਵਿਚਾਰਨ ਦੀ। ਬਹੁਤ ਗਲਤੀਆਂ ਹੋ ਜਾਂਦੀਆਂ, ਗੁਰੂ ਸਾਹਿਬ ਜੀ, ਤੁਸੀਂ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।